ਅਦਾਲਤ ਵੱਲੋਂ ਭਗੌੜੇ ਕਰਾਰ ਕੀਤੇ ਦੋ ਦੋਸ਼ੀਆਂ ਨੂੰ ਥਾਣਾ ਸਦਰ ਮਲੋਟ ਦੀ ਪੁਲਿਸ ਨੇ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਤਾਂ ਤੁਸੀਂ ਆਓ, ਆਪਾਂ ਇਸ ਬਾਰੇ ਜਾਣਦੇ ਹਾਂ ਮਲੋਟ ਦੇ ਡੀਐਸਪੀ ਅਵਤਾਰ ਸਿੰਘ ਕੋਲੋਂ ਇਸ ਬਾਰੇ ਵਧੇਰੇ ਜਾਣਕਾਰੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਸ਼੍ਰੀ ਭਾਗੀਰਥ ਮੀਨਾ ਜੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਮੁਕਤਸਰ ਪੁਲਿਸ ਨੇ ਪੀਓ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ। ਇਸ ਮੁਹਿੰਮ ਦੇ ਤਹਿਤ ਕੱਲ੍ਹ ਜਿਹੜਾ ਇੰਸਪੈਕਟਰ ਲਵਮੀਤ ਕੌਰ ਐਸਐਚਓ ਸਦਰ ਮਲੋਟ ਨੂੰ ਕਾਮਯਾਬੀ ਮਿਲੀ ਕਿ ਮੁਕੱਦਮਾ ਨੰਬਰ 44/14 ਅੰਡਰ ਸੈਕਸ਼ਨ 457, 380 ਆਈਪੀਸੀ ਪੀਐਸ ਸਦਰ ਮਲੋਟ ਦੇ ਦੋ ਪੀਓ ਸੰਜੇ ਪੁੱਤਰ ਕਰਨ ਕੁਮਾਰ ਵਾਸੀ ਫਤਿਹਾਬਾਦ, ਰਕੇਸ਼ ਕੁਮਾਰ ਪੁੱਤਰ ਜੌਹਰੀ ਵਾਸੀ ਭਰਤਪੁਰ ਰਾਜਸਥਾਨ, ਇਹ ਜਿਹੜੇ ਮਿਤੀ 22/11/17 ਤੋਂ 82 83 ਦੇ ਪੀਓ ਚੱਲ ਰਹੇ ਸੀ। ਕੱਲ੍ਹ ਇਹਨਾਂ ਨੇ ਬੜੀ ਮਿਹਨਤ ਕਰਕੇ ਦੋਨਾਂ ਨੂੰ ਅਰੈਸਟ ਕੀਤਾ।